ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਸਮਰ ਦੀ ਕਲੈਕਸ਼ਨ, ਬਹੁਤ ਸੋਹਣੀ ਕਲੈਕਸ਼ਨ ਆਈ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਤੇ WhatsApp ਤੇ ਸਕਰੀਨਸ਼ਾਟ ਸੈਂਡ ਕਰਨ ਦੇ ਲਈ WhatsApp ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਬਹੁਤ ਭੈਣਾਂ ਦੇ ਮੈਸੇਜ ਹੁੰਦੇ ਆ ਜਿਨ੍ਹਾਂ ਨੂੰ ਸੂਟਾਂ ਦੇ ਬਾਰੇ ਚ ਪਤਾ ਨਹੀਂ ਲੱਗਦਾ, ਮਤਲਬ ਸਕਰੀਨਸ਼ਾਟ ਲੈਣੇ ਨਹੀਂ ਆਉਂਦੇ ਜੀ। ਤਾਂ ਵੈਸੇ ਤਾਂ ਕੋਸ਼ਿਸ਼ ਕਰੂੰਗੀ ਹੁਣ ਵੀ ਨੈਕਸਟ ਵੀਡੀਓ ਦੇ ਵਿੱਚ ਹੈ ਨਾ ਨੰਬਰਿੰਗ ਲਾਵਾਂਗੇ ਸੂਟਾਂ ਦੇ ਉੱਪਰ, ਵੀ ਨੰਬਰ ਵਾਈਜ਼ ਕਰ ਦੂੰਗੀ, ਪਰ ਕਿਸੇ 'ਚ ਹਨਾ ਕਈ ਵਾਰੀ ਜਲਦੀ ਹੁੰਦੀ ਆਪਾਂ ਵੀਡੀਓ ਬਣਾ ਦਿੰਨੇ ਆ ਤੇ ਨਹੀਂ ਇਹ ਚੀਜ਼ਾਂ ਨੂੰ ਹੁਣ ਮੈਂ ਵੀ ਨੋਟਿਸ ਕਰ ਰਹੀ ਆ, ਕਿਉਂਕਿ ਬਹੁਤ ਭੈਣਾਂ ਦੀਆਂ ਕਾਲਸ ਆ ਰਹੀਆਂ ਨੇ ਕਿ ਅਸੀਂ ਤੁਹਾਡੇ ਕੋਲੋਂ ਸੂਟ ਜ਼ਰੂਰ ਮੰਗਵਾਉਣੇ ਆ ਪਰ ਸਾਨੂੰ ਸਕਰੀਨਸ਼ਾਟ ਲੈਣੇ ਨਹੀਂ ਆਉਂਦੇ। ਤਾਂ ਤੁਸੀਂ ਸੂਟ ਗਿਣ ਲਿਆ ਕਰੋ ਵੀਡੀਓ ਦਾ, ਵੀਡੀਓ ਦਾ ਕਿੰਨਵਾਂ ਸੂਟ ਅਸੀਂ ਪਾਇਆ ਹੋਇਆ, ਉਹ ਕਿਹੜੇ ਕਲਰ ਦੇ ਵਿੱਚ ਆ। ਤੇ ਫਿਰ ਕਈ ਭੈਣਾਂ ਤੋਂ ਇੱਕ ਵਾਰ ਜਦੋਂ ਵੀਡੀਓ ਨਿਕਲ ਆਉਂਦੀ ਹੈ ਤਾਂ ਸੈਕਿੰਡ ਟਾਈਮ ਉਹੀ ਵੀਡੀਓ ਦਾ ਪਤਾ ਨਹੀਂ ਲੱਗਦਾ ਵੀ ਉਹ ਕਿਹੜੀ ਵੀਡੀਓ ਸੀ ਜਿਹ 'ਚ ਅਸੀਂ ਸੂਟ ਸਿਲੈਕਟ ਕੀਤਾ ਸੀ। ਤਾਂ ਜਦੋਂ ਵੀ ਤੁਸੀਂ ਕੋਈ ਵੀ ਵੀਡੀਓ ਦੇਖਦੇ ਹੋ ਤਾਂ ਉਹਦੀ ਡੇਟ ਮੈਂਸ਼ਨ ਹੁੰਦੀ ਆ, ਜਦੋਂ ਸਟਾਰਟਿੰਗ ਹੁੰਦੀ ਆ ਵੀਡੀਓ, ਡੇਟ ਸਾਈਡ ਤੇ ਮੇਰੀ ਮੈਂਸ਼ਨ ਕੀਤੀ ਹੁੰਦੀ ਆ, ਤਾਂ ਤੁਸੀਂ ਉਹ ਤਰੀਕ ਦੇਖ ਲਿਆ ਕਰੋ ਵੀ ਇੰਨੀ ਤਰੀਕ ਦੀ ਤੁਹਾਡੀ ਮੇਰੀ ਵੀਡੀਓ ਪਾਈ ਹੋਈ ਆ ਤੇ ਉਹਦੇ ਵਿੱਚ ਇੰਨਵਾਂ ਸੂਟ ਆ, ਜਿਹੜੀ ਭੈਣ ਨੂੰ ਨਹੀਂ ਪਤਾ ਲੱਗਦਾ ਸਕਰੀਨਸ਼ਾਟ ਦਾ। ਤੇ ਜਿਹੜੀਆਂ ਭੈਣਾਂ ਲੈ ਸਕਦੀਆਂ ਸਕਰੀਨਸ਼ਾਟ ਤਾਂ ਤਾਂ ਸਭ ਤੋਂ ਬੈਸਟ ਆ ਜੀ। ਤੇ ਬਸ ਨਹੀਂ ਤਾਂ ਫਿਰ ਸੈਕਿੰਡ ਆਈਡੀਆ, ਸੈਕਿੰਡ ਆਪਸ਼ਨ ਇਹੀ ਆ ਵੀ ਤੁਸੀਂ ਇੱਕ ਡੇਟ ਯਾਦ ਰੱਖਿਆ ਕਰੋ ਕਿਹੜੀ ਡੇਟ ਦੀ ਇਹ ਵੀਡੀਓ ਚੱਲ ਰਹੀ ਆ ਤੇ ਕਿੰਨਵਾਂ ਸੂਟ ਆ ਵੀਡੀਓ ਦੇ ਵਿੱਚ, ਕਿਹੜੇ ਕਲਰ ਦਾ, ਤਾਂ ਅਸੀਂ ਤੁਹਾਨੂੰ ਜ਼ਰੂਰ ਪਹੁੰਚਦਾ ਕਰਾਂਗੇ ਜੀ। ਤੇ ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। Google Pay, PhonePe, bank transfer ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਤੇ ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਸੂਟ।
ਸ਼ੁਰੂ ਤੋਂ ਸਟਾਰਟ ਕਰ
ਨਹੀਂ, ਪਹਿਲਾਂ ਮੈਂ ਬੋਲਦਾ, ਫੇਰ ਆ ਜੀ ਚੰਗਾ ਥੋੜੇ ਟਾਈਮ ਤੱਕ, ਜਦੋਂ ਐਂਡ ਵਾਲਾ ਸੂਟ ਆਇਆ ਫਿਰ ਇਹਨੂੰ ਉੱਪਰ ਨੂੰ ਚੱਕਣਾ ਆ ਕੇ। ਆ ਲਓ ਜੀ, ਅੱਜ ਦੀ ਵੀਡੀਓ ਦੇ ਪਹਿਲਾ ਸੂਟ ਬਹੁਤ ਹੀ ਸੋਹਣਾ, ਜਿਹੜੀ ਪਹਿਲੀ ਕਲੈਕਸ਼ਨ ਹੀ ਖੋਲਣ ਲੱਗੀ ਆ, ਸ਼ਿਮਰ ਦੇ ਉੱਪਰ ਆ, ਵਿਸਕੋਸ ਸ਼ਿਮਰ ਆ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਹੈ ਨਾ, ਸਾਰੀ ਰਸ਼ੀਆ ਬ੍ਰਾਂਡ ਦੀ ਰਹੂਗੀ, ਟੈਗਿੰਗ ਨਾਲ ਮਿਲੂਗੀ। ਜਿਹੜੀਆਂ ਭੈਣਾਂ ਰਾਮ ਟੈਕਸ ਵੀਅਰ ਕਰਦੀਆਂ ਨੇ, ਤੁਸੀਂ ਰਸ਼ੀਆ ਨੂੰ ਜ਼ਰੂਰ ਪ੍ਰੈਫਰ ਕਰੋ। ਇੰਨੇ ਸੋਹਣੇ ਬੇਸ ਆ ਰਹੇ ਨੇ ਰਸ਼ੀਆ ਦੇ, ਇੰਨਾ ਸੋਹਣਾ ਸਟੱਫ ਆ ਰਿਹਾ, ਪ੍ਰਾਈਸ ਬਹੁਤ ਰੀਜ਼ਨੇਬਲ ਆ ਰਿਹਾ। ਸੋ ਜਿਵੇਂ ਤੁਸੀਂ ਰਾਮ ਟੈਕਸ ਜਿਹੜੀ ਭੈਣ ਨੇ ਇੱਕ ਵਾਰ ਵੀਅਰ ਕਰ ਲਿਆ, ਸੈਕਿੰਡ ਟਾਈਮ ਉਹ ਹੋਰ ਕਿਸੇ ਬ੍ਰਾਂਡ ਦਾ ਸੂਟ ਲੈਣਾ ਪਸੰਦ ਨਹੀਂ ਕਰਦੀ, ਉਸੇ ਤਰ੍ਹਾਂ ਰਸ਼ੀਆ ਵਾ, ਜੇ ਤੁਸੀਂ ਇੱਕ ਵਾਰ ਇਹਦੇ ਸਟੱਫ ਨੂੰ ਯੂਜ਼ ਕਰਨ ਲੱਗੇ ਨਾ, ਸੈਕਿੰਡ ਟਾਈਮ ਤੁਸੀਂ ਇਹ ਤੋਂ ਬਿਨਾ ਹੋਰ ਕੋਈ ਸਟੱਫ ਲੈਣਾ ਪਸੰਦ ਨਹੀਂ ਕਰੋਗੇ। ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਇਹ ਵਾਲੇ ਬ੍ਰਾਂਡ, ਕਾਪੀਆਂ ਵੀ ਆ ਜਾਂਦੀਆਂ ਨੇ, ਬਟ ਜੋ ਓਰੀਜਨਲ ਚੀਜ਼ ਆ ਉਹ ਓਰੀਜਨਲ ਆ ਜੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ, ਬਹੁਤ ਸੋਹਣੀ ਪ੍ਰਾਈਸ ਰੇਂਜ ਦੇ ਨਾਲ ਇਹ ਆਏ ਨੇ। ਦੇਖੋ, ਇਹ ਪੀਚ ਕਲਰ ਦੇ ਉੱਪਰ ਆ, ਪੀਚ ਕਲਰ ਦੇ ਉੱਪਰ ਆ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ, ਬਹੁਤ ਹੀ ਸੋਹਣੀ ਪਿਓਰ ਸ਼ਿਮਰ ਆ ਇਹ, ਪਿਓਰ ਸ਼ਿਮਰ, ਸਾਰੀ ਡਿਜੀਟਲ ਬਣੀ ਹੋਈ। ਨਾਲ ਇਹਨਾਂ ਆਲ ਓਵਰ ਰਹੂਗੀ, ਪੰਜ ਮੀਟਰ ਦੀ ਪ੍ਰੋਪਰ ਤੁਹਾਨੂੰ ਕੱਟ ਮਿਲੂਗੀ ਤੇ ਇਹਦੇ ਨਾਲ ਰਹੂਗਾ ਸੇਮ ਸ਼ਿਮਰ ਦਾ ਹੀ ਦੁਪੱਟਾ। ਬਹੁਤ ਸੋਹਣਾ ਸ਼ਿਮਰ ਦਾ ਹੀ ਦੁਪੱਟਾ ਰਹੂਗਾ, ਬਿਲਕੁਲ ਹੀ ਜਿਵੇਂ ਮੁਢਾਲ ਦਾ ਦੁਪੱਟਾ ਹੁੰਦਾ ਨਾ, ਸੇਮ ਉਹਦੀ ਕੁਆਲਿਟੀ ਆ। ਜਿਵੇਂ ਮਰਜ਼ੀ ਤੁਸੀਂ ਹਨਾ ਬਾਹਰ ਅੰਦਰ ਸੂਟ ਨੂੰ, ਇਹ ਬਹੁਤ ਸਰਦਾਰੀ ਆ ਜਾਂਦੇ ਆ, ਪਾਰਟੀ ਵੀਅਰ ਲੁੱਕ ਦੇ। ਜਿਵੇਂ ਤੁਸੀਂ ਛੋਟੇ-ਮੋਟੇ ਫੰਕਸ਼ਨ ਤੇ ਵਰਕ ਤੋਂ ਬਿਨਾ ਹਨਾ ਇੱਕ ਸਰਦਾਰੀ ਜਿਹੀ ਲੁੱਕ ਨਾਲ ਵਧੀਆ ਸੂਟ ਪਾਉਣਾ ਚਾਹੁੰਦੇ ਹੋ, ਪੂਰੀ ਗੋਲਡਨ ਸ਼ਾਈਨ ਰਹੂਗੀ ਸੂਟ ਦੇ ਵਿੱਚ। ਬਹੁਤ ਸੋਹਣੀ ਗ੍ਰੇਸ ਆ ਸੂਟ ਦੀ, ਜਾਣੀ ਕਿ ਇਹਨੂੰ ਤੁਸੀਂ ਫੀਲ ਕਰ ਸਕਦੇ ਹੋ ਜਦੋਂ ਤੁਹਾਡੇ ਹੱਥਾਂ 'ਚ ਸੂਟ ਨੇ ਪਹੁੰਚਣਾ। ਬਹੁਤ ਸੋਹਣਾ ਸੂਟ ਆ, ਪਾਰਟੀ ਵਗੈਰਾ ਤੇ ਪਾਉਣ ਲਈ, ਕਿਤੇ ਵੀ ਨੇੜੇ ਤੇੜੇ ਛੋਟੇ ਮੋਟੇ ਫੰਕਸ਼ਨ ਤੇ ਪਾਉਣ ਲਈ ਬਹੁਤ ਸੋਹਣੀਆਂ ਚੀਜ਼ਾਂ ਨੇ ਇਹ। ਸੋ ਜਿਹੜੀਆਂ ਅੱਜ ਦੀਆਂ ਦਿਖਾ ਰਹੀਆਂ ਸਮਰ ਸਪੈਸ਼ਲ ਨੇ ਤੇ ਸਮਰ ਦੀਆਂ ਸਾਰੀਆਂ ਇਹ ਕਲੈਕਸ਼ਨਾਂ ਰਹਿਣਗੀਆਂ ਅੱਜ ਦੀ ਵੀਡੀਓ ਦੀਆਂ, ਗਰਮੀ ਦੀ ਪੂਰੀ ਕਲੈਕਸ਼ਨ ਰਹੂਗੀ। ਸੋ ਜਿਹੜਾ ਵੀ ਸੂਟ ਪਸੰਦ ਆ ਉਹ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਦੁਪੱਟੇ ਦੀ ਲੈਂਥ ਦੇਖ ਲਓ, ਚੌੜਾਈ ਵਗੈਰਾ ਦੇਖ ਲਓ, ਬਹੁਤ ਸੋਹਣਾ ਜਾਣੀ ਕਿ ਦੁਪੱਟੇ ਨੇ, ਬਹੁਤ ਹੀ ਪਿਆਰੇ ਖੁੱਲੇ ਡੁੱਲੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ ਇਹ ਅੱਜ ਦੇ ਦੁਪੱਟੇ ਨਾਲ ਅੱਜ ਦੇ ਸੂਟ। ਪੰਜ ਮੀਟਰ ਦਾ ਸੂਟ ਰਹੂਗਾ, ਨਾਲ ਬਹੁਤ ਹੀ ਗ੍ਰੇਸਫੁਲ ਰਹੂਗਾ ਦੁਪੱਟਾ ਇਹਦਾ। ਇਹਦੇ ਵਿੱਚ ਦੋ ਕਲਰ ਮੇਰੇ ਕੋਲ ਅਵੇਲੇਬਲ ਨੇ। ਇਹ ਹਜੇ ਸੈੱਟ ਆਏ ਸੀਗੇ, ਯਾਨੀ ਕਿ ਇਹਨਾਂ ਦੇ ਕਲਰ ਸੋਲਡ ਆਊਟ ਹੋ ਗਏ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸੀਗੇ ਇਹ ਦੋ ਸੈੱਟ ਆਏ, ਹੁਣ ਦੋ ਹੀ ਸੂਟ ਮੇਰੇ ਕੋਲ ਹੈਗੇ ਨੇ। ਵੀਡੀਓ ਪਾਉਣ ਦਾ ਵੀ ਇਹਨਾਂ ਦਾ ਮੌਕਾ ਨਹੀਂ ਮਿਲਿਆ ਕਿਉਂਕਿ ਦੇਖਣ ਸਾਰ ਭੈਣਾਂ ਪਸੰਦ ਕਰ ਰਹੀਆਂ ਨੇ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ। ਆ ਲਓ ਜੀ, ਬਹੁਤ ਸੋਹਣੀ ਫਰੈਗਨੈਂਸ ਆਉਂਦੀ ਆ ਸਟੱਫ ਦੇ ਵਿੱਚੋਂ, ਇੱਕ ਇੰਨੀ ਸੋਹਣੀ ਇਹਦੀ ਫਰੈਗਨੈਂਸ ਆ। ਰਸ਼ੀਆ ਦੀ ਜਿਹੜੀ ਪਿਓਰ ਸ਼ਿਮਰ ਆ ਨਾ, ਬਹੁਤ ਸੋਹਣਾ, ਜਦੋਂ ਸੂਟ ਨੇ ਖੁੱਲਣਾ ਇੰਨੀ ਸੋਹਣੀ ਫਰੈਗਨੈਂਸ ਆਉਣੀ ਆ ਕੱਪੜੇ ਦੇ ਵਿੱਚ। ਇਹਦੇ ਵਿੱਚ ਧਾਗਾ ਹੀ ਇਦਾਂ ਦਾ ਚਲਾਇਆ ਹੋਇਆ ਵੀ ਬਹੁਤ ਸੋਹਣੀ ਫਰੈਗਨੈਂਸ ਦਿੰਦਾ ਵਾ ਸੂਟ। ਅੱਗੇ ਜਦੋਂ ਮੈਂ ਸੇਲ ਕੀਤੇ ਸੀ, ਭੈਣਾਂ ਕਹਿੰਦੀਆਂ ਸੀ ਜੀ ਉਹ ਫਰੈਗਨੈਂਸ ਵਾਲਾ ਸੂਟ ਚਾਹੀਦਾ ਜਿਹੜਾ ਤੁਸੀਂ ਫਰੈਗਨੈਂਸ ਵਾਲਾ ਸੂਟ ਦਿੱਤਾ ਹਨਾ। ਬਹੁਤ ਪਿਆਰਾ ਇਹ ਲੈਮਨ ਜਿਹਾ ਸ਼ੇਡ ਆ, ਬਹੁਤ ਵਧੀਆ, ਬਹੁਤ ਹੀ ਪਿਆਰਾ। ਨਾ ਜ਼ਿਆਦਾ ਡਾਰਕ ਦੇ ਵਿੱਚ ਆਉਂਦੇ ਆ ਇਹ, ਨਾ ਜ਼ਿਆਦਾ ਲਾਈਟ ਦੇ ਵਿੱਚ, ਮੀਡੀਅਮ ਇੰਗਲਿਸ਼ ਜਿਹੇ ਕਲਰ ਨੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਸੋ ਇਹਦਾ ਵੀ ਸੇਮ ਦੁਪੱਟਾ ਰਹੂਗਾ ਡਿਜੀਟਲ, ਸੇਮ ਦੁਪੱਟਾ ਰਹੂਗਾ ਡਿਜੀਟਲ, ਬਹੁਤ ਸੋਹਣਾ, ਬਹੁਤ ਪਿਆਰਾ। ਸੋ ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਪ੍ਰਿੰਟਿੰਗਾਂ, ਡਿਜ਼ਾਈਨਿੰਗਾਂ ਬਹੁਤ ਸੋਹਣੀਆਂ ਲੈ ਕੇ ਆਈਆਂ, ਬਹੁਤ ਹੀ ਪਿਆਰੀਆਂ। ਆ ਲਓ ਜੀ, ਇਹ ਵੀ ਸ਼ਿਮਰ ਦਾ ਹੀ ਆ। ਲਓ, ਇਹ ਰਾਣੀ ਕਲਰ ਦਾ ਸੂਟ ਆ, ਇਹ ਵੀ ਡਿਜ਼ਾਈਨ ਬਹੁਤ ਸੁਪਰ ਹਿੱਟ ਚੱਲਿਆ ਗਰਮੀਆਂ ਦੇ ਫੈਬਰਿਕਾਂ ਤੇ, ਫੇਰ ਤੋਂ ਇਹ ਆ ਰਿਹਾ ਵਾ। ਬਹੁਤ ਹੀ ਪਿਆਰਾ ਪਿਓਰ ਸ਼ਿਮਰ ਦਾ ਇਹ ਆਰਟੀਕਲ ਰਹੂਗਾ, ਪੰਜ ਮੀਟਰ ਦੀ ਇਹਦੀ ਵੀ ਕੱਟ ਰਹੂਗੀ। ਤੇ ਜਿਹੜੀਆਂ ਭੈਣਾਂ ਜਾਣੀ ਕਿ ਡਾਰਕ ਕਲਰ ਲਾਈਕ ਕਰਦੀਆਂ ਨੇ, ਉਹਨਾਂ ਲਈ ਬਹੁਤ ਹੀ ਸੋਹਣਾ। ਇਹਦੇ ਨਾਲ ਜਿਹੜਾ ਦੁਪੱਟਾ ਮਿਲੂਗਾ, ਉਹ ਮਿਲੂਗਾ ਵਿਸਕੋਸ ਮੁਡਾਲ ਦਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ ਇਹਦੇ ਨਾਲ ਜੀ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਆ ਲਓ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੈ ਦੁਪੱਟੇ ਦੇ ਉੱਪਰ ਤੇ ਦੁਪੱਟਿਆਂ ਦੀ ਲੈਂਥ ਬ੍ਰੈਥ ਬਹੁਤ ਸੋਹਣੀ ਆ, ਬਹੁਤ ਹੀ ਜ਼ਿਆਦਾ। ਬਸ ਫਟਾਫਟ ਆਰਡਰ ਕਰ ਲਓ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ। ਗਰਮੀਆਂ ਦੀ ਸਟਾਰਟਿੰਗ ਹੋ ਚੁੱਕੀ ਆ ਤੇ ਜੋਰਾਂ ਸ਼ੋਰਾਂ ਤੇ ਆ, ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚਲੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ। ਆ ਲਓ, ਇਹ ਜਿਹੜੇ ਮੈਂ ਤਿੰਨ ਸੂਟ ਦਿਖਾਏ ਨੇ, ਇਹ ਸੀਗੇ ਪਿਓਰ ਸ਼ਿਮਰ ਦੇ ਵਿੱਚ, ਪਿਓਰ ਸ਼ਿਮਰ ਦਾ ਸਟੱਫ ਸੀਗਾ, ਸ਼ਿਮਰ ਦੇ ਦੁਪੱਟੇ ਸੀ। ਇੱਕ ਸੂਟ ਦੇ ਨਾਲ ਸੀਗਾ ਵਿਸਕੋਸ ਮਸਲੀਨ ਦਾ ਦੁਪੱਟਾ। ਸੋ ਜਿਹੜੇ ਹੁਣ ਮੈਂ ਦਿਖਾਉਂਗੀ, ਇਹ ਹੈਗੇ ਵਿਸਕੋਸ ਮਸਲੀਨ ਦੇ ਦੁਪੱਟੇ। ਜਿਵੇਂ ਮਰਜ਼ੀ ਤੁਸੀਂ ਗਰਮੀਆਂ 'ਚ ਸਟੱਫ ਨੂੰ ਵੀਅਰ ਕਰੋ, ਸਾਰੇ ਪਾਰਟੀ ਵੀਅਰ ਲੁੱਕ ਦੇ ਦਊਂਗੀ ਸੂਟ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਆ ਲਓ, ਮੋਰ ਪੰਖੀਆ ਗ੍ਰੀਨ ਜਿਹਾ ਸ਼ੇਡ ਆ, ਬਹੁਤ ਹੀ ਸੋਹਣਾ। ਆ ਲਓ, ਪ੍ਰਿੰਟਿੰਗ ਡਿਜ਼ਾਈਨਿੰਗ ਪੂਰੀ ਸਾਰੀ ਹੈਂਡ ਦੇ ਨਾਲ ਹਾਈਲਾਈਟ ਕੀਤਾ। ਜਿੰਨੀ ਵੀ ਆਹ ਸਾਰਾ ਕੰਮ ਹੋਇਆ, ਸਾਰਾ ਹੈਂਡ ਦੇ ਨਾਲ ਹਾਈਲਾਈਟ ਕੀਤਾ ਹੋਇਆ, ਬਹੁਤ ਹੀ ਸੋਹਣਾ। ਦੇਖ ਸਕਦੇ ਹੋ ਇਹਦੀ ਫਰੰਟ ਲੁੱਕ ਸੇਮ ਮਿਲੂਗੀ ਬਾਹਾਂ ਦੇ ਉੱਪਰ ਪ੍ਰਿੰਟਿੰਗ ਜਿੰਨੀ, ਤੇ ਸੇਮ ਮਿਲੂਗੀ ਬੈਕ ਦੇ ਉੱਪਰ ਪ੍ਰਿੰਟਿੰਗ। ਇਹ ਵਾਲੇ ਸੂਟ ਆ ਜਿਹੜੇ, ਇਹ ਰਹਿਣਗੇ ਮੈਚਿੰਗ ਸੂਟ। ਆ ਲਓ, ਮੈਚਿੰਗ ਸੂਟ ਰਹਿਣਗੇ, ਸੇਮ ਮਿਲੂਗੀ ਬਾਟਮ ਪਲੇਨ ਤੇ ਵਿਸਕੋਸ ਮਸਲੀਨ ਆ, ਬਿਲਕੁਲ ਹੀ ਸੌਫਟ, ਬਿਲਕੁਲ ਮਲਾਈ ਮੱਖਣ ਵਰਗਾ ਸਟੱਫ ਆ। ਜਿਵੇਂ ਮਰਜੀ ਜਿਹੜੀ ਭੈਣ ਕਹਿੰਦੇ ਨੇ ਅਸੀਂ ਕਾਟਨ ਤੋਂ ਬਿਨਾਂ ਕੁਝ ਨਹੀਂ ਪਾਉਂਦੇ, ਇਹ ਸਟੱਫ ਉਹਨਾਂ ਲਈ ਬਹੁਤ ਸੋਹਣਾ, ਬਹੁਤ ਹੀ ਬੈਸਟ ਆ। ਇੱਕ ਇੱਕ ਧਾਗਾ ਜਾਣੀ ਕਿ ਪਿਓਰ ਕਾਟਨ ਵਾਂਗੂ ਲੱਗਿਆ ਹੋਇਆ, ਬਹੁਤ ਸੋਹਣਾ। ਇੱਕ ਪਰਸੈਂਟ ਤੁਹਾਨੂੰ ਇਹ ਨਹੀਂ ਹੋਊਗੀ ਵੀ ਕੋਈ ਸਕਿਨ ਨੂੰ ਪ੍ਰੋਬਲਮ ਹੋਊਗੀ ਸਟੱਫ ਵੀਅਰ ਕੀਤੇ ਤੇ, ਕਿਉਂਕਿ ਪਿਓਰ ਦੀ ਸਾਰੀ ਕੁਆਲਿਟੀ ਲੱਗੀ ਹੋਈ ਹੈ। ਨਾਲ ਇਹਦੇ ਮਿਲੂਗਾ ਮਸਲੀਨ ਦਾ ਦੁਪੱਟਾ। ਆ ਲਓ, ਵਿਸਕੋਸ ਮਸਲੀਨ ਦਾ ਰਹੂਗਾ ਦੁਪੱਟੇ, ਬਹੁਤ ਸੋਹਣੇ, ਪੂਰੇ ਖੁੱਲੇ ਡੁੱਲੇ। ਲੰਬਾਈ ਚੌੜਾਈ ਦੁਪੱਟਿਆਂ ਦੀ ਬਹੁਤ ਸੋਹਣੀ ਰਹੂਗੀ, ਜਿਵੇਂ ਮਰਜ਼ੀ ਤੁਸੀਂ ਇਹਨਾਂ ਦੀ ਬੁੱਕਲ ਮਾਰ ਸਕਦੇ ਹੋ। ਇਹ ਹੈਗੀ ਇਹਦੀ ਡਿਜ਼ਾਈਨਿੰਗ ਲੁੱਕ, ਬਹੁਤ ਸੋਹਣੀ ਸੂਟ ਦੀ ਲੁੱਕ ਆਊਗੀ ਤੇ ਬਹੁਤ ਸੋਹਣੇ ਨਾਲ ਦੁਪੱਟੇ ਲੱਗੇ ਜ਼ਿਗਜ਼ੈਗ ਵਾਲੇ ਤੇ ਸਾਈਡਾਂ ਤੇ ਪ੍ਰਿੰਟਿੰਗ, ਨਾ ਜ਼ਿਆਦਾ ਵੱਡੇ ਫਲਾਵਰਸ ਹੀ ਨੇ। ਬਹੁਤ ਸੋਹਣੀ ਜਾਣੀ ਕਿ ਇਹ ਸਾਰੀ ਹੈਗੀ ਆ ਫਿਨਿਸ਼ਿੰਗ ਦੁਪੱਟਿਆਂ ਦੀ, ਬਹੁਤ ਹੀ ਗ੍ਰੇਸਫੁਲ ਸੂਟ ਨੇ। ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਜੀ ਦੋ। ਆ ਲਓ, ਸੈਕਿੰਡ ਹੈਗਾ ਇਹਦੇ ਵਿੱਚ ਮਹਿਰੂਨ ਸ਼ੇਡ, ਬਹੁਤ ਸੋਹਣਾ। ਦੋਨੇ ਕਲਰ ਬਹੁਤ ਸੋਹਣੇ ਆ, ਤੁਹਾਨੂੰ ਜਿਹੜਾ ਪਸੰਦ ਆ ਤੁਸੀਂ ਲੈ ਸਕਦੇ ਹੋ। ਸੇਮ ਡਿਜ਼ਾਈਨਿੰਗ ਰਹੂਗੀ ਸਾਰੀ, ਚੈੱਕ ਕਰ ਸਕਦੇ ਹੋ, ਸਾਰੀ ਹਾਈਲਾਈਟ ਕੀਤੀ ਹੋਈ ਆ। ਜੇ ਤੁਹਾਨੂੰ ਵੀਡੀਓ ਸਾਰੀ ਕਲੀਅਰ ਹੈ ਨਾ, ਮੈਂ ਮੈਨੂੰ ਮੇਰੀ ਕੋਸ਼ਿਸ਼ ਬਹੁਤ ਹੁੰਦੀ ਆ, ਮੇਰਾ ਪੂਰਾ ਯਾਨੀ ਕਿ ਹੁੰਦਾ ਫੋਕਸ ਵੀ ਤੁਹਾਨੂੰ ਇੱਕ ਇੱਕ ਚੀਜ਼ ਮੈਂ ਨੋਟ ਕਰਾ ਸਕਾਂ, ਪਰ ਫਿਰ ਵੀ ਕਈ ਵਾਰੀ ਕੈਮਰਾ ਕੋਈ ਚੀਜ਼ ਕੈਪਚਰ ਨਹੀਂ ਕਰਦਾ, ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਤੁਹਾਨੂੰ ਬੋਲ ਕੇ ਸਾਰੀ ਚੀਜ਼ ਕਲੀਅਰ ਕਰ ਸਕਾਂ ਵੀ। ਬਹੁਤ ਹੀ ਸੋਹਣੇ ਸੂਟ ਨੇ, ਪੂਰੀ ਸਰਦਾਰੀ ਲੁੱਕ ਦੇ, ਬਹੁਤ ਪਿਆਰੇ ਤੇ ਸਾਰੇ ਹੈਂਡ ਦੇ ਨਾਲ ਪੂਰੇ ਹਾਈਲਾਈਟ ਕੀਤੇ ਹੋਏ, ਬਹੁਤ ਸੋਹਣੇ।
ਬਹੁਤ ਸੋਹਣੀ ਹਾਈਲਾਈਟ ਹੋਈ ਹੋਈ ਆ। ਨਾਲ ਸੇਮ ਮਿਲੂਗਾ ਵਿਸਕੋਸ ਮਸਲੀਨ ਦਾ ਦੁਪੱਟਾ। ਇਹ ਦੋਨੇ ਡਿਜ਼ਾਈਨ ਸੇਮ ਰਹਿਣਗੇ, ਕਲਰ ਡਿਫਰੈਂਟ ਡਿਫਰੈਂਟ ਰਹਿਣਗੇ। ਇਹ ਵੀ ਬਹੁਤ ਪਿਆਰੇ, ਬਹੁਤ ਸੋਹਣੇ ਆ, ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ। ਪ੍ਰਗਤੀ ਬ੍ਰਾਂਡ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਆ ਲਓ, ਇੱਕ ਤੁਹਾਨੂੰ ਮਸਲੀਨ ਦੇ ਵਿੱਚ ਰਸ਼ੀਆ ਬ੍ਰਾਂਡ ਦਾ ਦਊਂਗੀ। ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸਟੱਫ ਆ, ਵਿਸਕੋਸ ਮਸਲੀਨ ਦੇ ਉੱਪਰ ਹੀ ਰਹੂਗਾ। ਇੰਨਾ ਤੁਸੀਂ ਜਾਣੀ ਕਿ ਫੀਲ ਕਰੋਗੇ ਨਾ ਸਟੱਫ ਨੂੰ, ਤੁਸੀਂ ਕਹੋਗੇ ਇਹ ਜੀ ਮਸਲੀਨ ਹੀ ਨਹੀਂ ਦੇਖੀ, ਇੰਨੀ ਜ਼ਿਆਦਾ ਸੌਫਟ, ਬਿਲਕੁਲ ਬਟਰ ਵਰਗਾ ਸਟੱਫ ਆ। ਆ ਲਓ, ਲਾਈਟ ਜਿਹਾ ਪੀਚ ਕਲਰ ਆ। ਆ ਲਓ, ਸਾਰਾ ਲੈਸਿਸ ਦਾ ਪੈਚ ਦਾ ਸਾਰਾ ਡਿਜ਼ਾਈਨ ਦੇ ਕੇ ਸਾਰਾ ਵਰਕ ਹੋਇਆ, ਲੈਸਿਸ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਡਿਜ਼ਾਈਨਰ ਜਿਹਾ ਪੀਸ ਬਣਿਆ ਹੋਇਆ। ਸੇਮ ਸਾਰਾ ਘੇਰੇ ਤੇ ਦੇਖੋ ਸਾਰਾ ਵਰਕ ਹੋਇਆ, ਬਹੁਤ ਸੋਹਣਾ ਪੀਸ ਆ। ਤੇ ਨਾਲ ਇਹਦੇ ਪਲੇਨ ਪੀਚ ਕਲਰ ਦੀ ਮਿਲੂਗੀ ਬਾਟਮ। ਸਰਦਾਰੀ ਜਿਹਾ ਕਲਰ ਆ, ਨਾ ਜ਼ਿਆਦਾ ਡਾਰਕ ਹੀ ਆ, ਨਾ ਬਾਹਲਾ ਹੀ ਫਿੱਕਾ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ। ਡਿਜ਼ਾਈਨਿੰਗ ਵੀ ਬਹੁਤ ਮਿੱਠੀ ਪਿਆਰੀ ਹੋਈ ਆ, ਕੋਈ ਵੱਡੇ ਵੱਡੇ ਫਲਾਵਰਾਂ ਦੀ ਡਿਜ਼ਾਈਨਿੰਗ ਨਹੀਂ ਹੈਗੀ। ਨਾਲ ਇਹਦੇ ਸੇਮ ਮਿਲੂਗਾ ਵਿਸਕੋਸ ਮਸਲੀਨ ਦਾ ਹੀ ਦੁਪੱਟਾ। ਆ ਲਓ ਜੀ, ਵਿਸਕੋਸ ਮਸਲੀਨ ਦਾ ਦੁਪੱਟਾ ਮਿਲੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਸੋ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ ਰਿਹਾ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਇਹ ਸਿੰਗਲ ਸੋਲੋ ਪੀਸ ਆ, ਇਹਦੇ ਵਿੱਚ ਹੁਣ ਆਪਣੇ ਕੋਲ ਕੋਈ ਵੀ ਕਲਰ ਡਿਜ਼ਾਈਨ ਨਹੀਂ ਹੈਗਾ। ਲਓ ਜੀ, ਨੈਕਸਟ ਪੀਸ ਤੁਹਾਨੂੰ ਮੈਂ ਦਿਖਾਉਣੀ ਆ ਪਿਸਤਾ ਗ੍ਰੀਨ ਕਲਰ ਦੇ ਉੱਪਰ। ਸੇਮ ਪ੍ਰਗਤੀ ਬ੍ਰਾਂਡ ਦਾ ਰਹੂਗਾ, ਜਿੱਦਾਂ ਆਪਾਂ ਦੋ ਨੀਚੇ ਕਲਰ ਖੋਲੇ ਆ ਡਾਰਕ ਵਾਲੇ, ਉਹਦੇ ਵਿੱਚ ਇਹ ਲਾਈਟ ਸ਼ੇਡ ਆ ਗਿਆ। ਲਾਈਟ ਸ਼ੇਡ ਡਿਜ਼ਾਈਨਿੰਗ ਵੱਖ ਆ ਗਈ। ਜਿੰਨੇ ਵੀ ਫਲਾਵਰ ਨੇ ਦੇਖ ਸਕਦੇ ਹੋ, ਸਾਰੇ ਹਾਈਲਾਈਟ ਕੀਤੇ ਹੋਏ ਨੇ, ਬਹੁਤ ਹੀ ਸੋਹਣੇ, ਸਾਰਾ ਹੈਂਡ ਦੇ ਨਾਲ ਹੈਂਡਮੇਡ ਸੂਟ ਬਣਿਆ, ਬਹੁਤ ਸੋਹਣਾ। ਆ ਲਓ, ਸਾਰੀ ਪ੍ਰਿੰਟਿੰਗ ਦੇਖ ਸਕਦੇ ਹੋ, ਪੱਲੇ ਦੇ ਉੱਪਰ ਪ੍ਰਿੰਟਿੰਗ ਦੇਖ ਲਓ, ਬਹੁਤ ਸੋਹਣੀ ਪੱਲੇ ਦੇ ਉੱਪਰ ਪ੍ਰਿੰਟਿੰਗ ਆ। ਤੇ ਕਲਰ ਬਹੁਤ ਸੋਹਣੇ ਆ, ਕਲਰ ਬਹੁਤ ਹੀ ਸੋਹਣੇ, ਇੰਗਲਿਸ਼ ਚਾਰਟ ਆ ਇਹ। ਤੇ ਬਾਹਾਂ ਦੇ ਉੱਪਰ ਵੀ ਪ੍ਰਿੰਟਿੰਗ ਆਊਗੀ, ਨਾਲ ਇਹਦੇ ਬਾਟਮ ਆਊਗੀ ਜੀ ਪਲੇਨ, ਵਿਸਕੋਸ ਮਸਲੀਨ ਦੀ ਰਹੂਗੀ ਇਹਦੀ ਬਾਟਮ, ਤੇ ਵਿਸਕੋਸ ਮਸਲੀਨ ਦਾ ਰਹੂਗਾ ਜੀ ਸਾਰਾ ਦੁਪੱਟਾ। ਬਹੁਤ ਸੋਹਣਾ ਦੁਪੱਟਾ ਵਾ ਇਹਦਾ, ਬਹੁਤ ਹੀ ਪਿਆਰਾ ਦੁਪੱਟਾ ਵਾ। ਸੋ ਜਿਹੜਾ ਵੀ ਸੂਟ ਪਸੰਦ ਆ ਰਿਹਾ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲੋ। ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਸੂਟ ਚਾਹੀਦਾ, ਫਟਾਫਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਸਕੇ। ਬਹੁਤ ਸੋਹਣੇ ਨਾਲ ਦੁਪੱਟੇ ਲੱਗੇ ਹੋਏ ਨੇ, ਪੂਰੇ ਖੁੱਲੇ ਡੁੱਲੇ, ਲੰਬਾਈ ਚੌੜਾਈ ਪੂਰੀ ਆ ਦੁਪੱਟਿਆਂ ਦੀ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ ਇਹ ਵਾਲੇ ਸੈੱਟ ਦੇ। ਪ੍ਰਗਤੀ ਬ੍ਰਾਂਡ ਦਾ ਹੀ ਰਹੂਗਾ, ਟੌਪ ਦਾ ਬ੍ਰਾਂਡ ਆ ਜੀ। ਆ ਲਓ, ਨੈਕਸਟ ਸੂਟ ਹੈਗਾ ਜੀ ਲਵੈਂਡਰ ਸ਼ੇਡ, ਲਾਈਟ ਲਵੈਂਡਰ। ਦੇਖੋ ਸਾਰਾ ਹਾਈਲਾਈਟ ਕੀਤਾ, ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਹੀ ਪਿਆਰੀ ਹੈ, ਲਾਈਟ ਜਿਹਾ ਲਵੈਂਡਰ ਸ਼ੇਡ। ਇਹ ਹੈਗਾ ਸੀ ਪਿਸਤਾ ਗ੍ਰੀਨ ਕਲਰ, ਲਾਈਟ ਲਵੈਂਡਰ ਆ। ਇੱਕ ਇਹਦੇ ਵਿੱਚ ਮਿਲੂਗਾ ਇਹ, ਜਾਣੀ ਕਿ ਜਿਹੜਾ ਲਾਈਟ ਲਵੈਂਡਰ ਆ ਉਹ ਥੋੜੀ ਜਿਹੀ ਪਰਪਲ ਜਿਹੀ ਟੋਨ ਨਹੀਂ ਆ ਜਾਂਦੀ ਲਾਈਟ ਜੀ, ਉਦਾਂ ਆਪਾਂ ਕਹਿ ਸਕਦੇ ਆ ਇਹਨੂੰ ਪ੍ਰੋਪਰ। ਤੇ ਜਿਹੜਾ ਪ੍ਰੋਪਰ ਲਵੈਂਡਰ ਸ਼ੇਡ ਹੁੰਦਾ ਉਹ ਆਹ ਵਾਲਾ ਆ ਜਾਣਾ ਜੀ।
ਲਓ, ਬਹੁਤ ਸੋਹਣਾ, ਬਹੁਤ ਹੀ ਪਿਆਰਾ। ਡਿਜ਼ਾਈਨਿੰਗ ਤੁਹਾਨੂੰ ਸਾਰੀ ਮੈਂ ਖੋਲ ਕੇ ਦਿਖਾ ਦਿੱਤੀ ਆ। ਚਾਰ ਕਲਰ ਨੇ ਇਹ। ਆ ਵੀ ਕਲਰ ਬਹੁਤ ਸੋਹਣਾ, ਲਵੈਂਡਰ ਵੀ ਬਹੁਤ ਸੋਹਣਾ, ਪਿਸਤਾ ਗ੍ਰੀਨ ਕਲਰ ਵੀ ਬਹੁਤ ਸੋਹਣਾ। ਇੱਕ ਇਹਦੇ ਵਿੱਚ ਆਊਗਾ ਲਾਈਟ ਫਰੋਜ਼ੀ ਸ਼ੇਡ, ਲਾਈਟ ਫਰੋਜ਼ੀ ਸ਼ੇਡ, ਇਹ ਵੀ ਬਹੁਤ ਸੋਹਣਾ। ਚਾਰ ਹੀ ਕਲਰ, ਛੱਡਣ ਵਾਲਾ ਕਲਰ ਇਹਨਾਂ 'ਚ ਕੋਈ ਨਹੀਂ। ਜਿਹੜਾ ਵੀ ਕਲਰ ਖੁੱਲ ਰਿਹਾ ਵਾ, ਪੂਰਾ ਪ੍ਰੋਪਰ ਆ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ ਰਿਹਾ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਬਹੁਤ ਸੋਹਣੀ ਕਲੈਕਸ਼ਨ ਅੱਜ ਦੀ ਤੇ ਬਹੁਤ ਹੀ ਪਿਆਰੀ ਆ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ। ਸਮਰ ਗਰਮੀਆਂ ਦੀ ਸਪੈਸ਼ਲ ਇਹ ਕਲੈਕਸ਼ਨ ਆ, ਸਟਾਰਟਿੰਗ ਹੋ ਚੁੱਕੀ ਆ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।